ਐਤਕੀ ਕਿਰਪਾ ਕਰਕੇ ਲਾਲ ਜਿਹੇ ਢੱਕਣ ਵਾਲੀ ਆਪਣਾ ਬੀਜਿਓ, ਅਸੀਂ ਤੁਹਾਨੂੰ ਦੱਸਾਂਗੇ ਕਿਹੜੇ ਢੱਕਣ ਵਾਲੀ।
ਠੀਕ ਹੈ ਜੀ, ਧੰਨਵਾਦ ਜੀ।
ਜਲਦੀ ਕਰ, ਜਲਦੀ ਜਲਦੀ।
ਮਾਤਾ, ਜਿਹੜੇ ਪਿੰਡਾਂ ਦੇ ਵਿੱਚ ਘਪਲੇ ਹੋਏ ਆ ਜੀ, ਹਜੇ ਤੱਕ ਨਹੀਂ ਨਿਕਲੇ ਜੀ। ਹਾਲਾਂਕਿ ਰਾਮਪੁਰਾ ਫੂਲ ਦੇ ਵਿੱਚੋਂ ਹੀ ਨਹੀਂ ਨਿਕਲ ਰਹੇ ਜੀ।
ਪਤਾ ਕੀ
ਹੈ? ਉਹਨਾਂ ਦੀ ਜ਼ਰੂਰ ਬੇਨਤੀ ਹੱਥ ਉਹਨਾਂ ਦਾ ਜ਼ਰੂਰ ਧਿਆਨ ਰੱਖੋ ਜੀ।
ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ, ਗੱਲ ਤਾਂ ਸੁਣੋ।
ਹਾਂਜੀ।
ਆਪਣੇ ਬੂਟ ਬੰਨ੍ਹਦੇ ਆਪਾਂ ਫੀਤਾ, ਬੂਟਾਂ ਦਾ ਫੀਤਾ ਬੰਨ੍ਹ ਲਿਆ, ਜੇ 4 ਦਿਨ ਉਹ ਫੀਤਾ ਨਾ ਖੋਲੀਏ।
ਨਾ ਸੁਣੀ ਜਾਂ ਸਾਈ ਤਾਂ ਜੁੱਤੀ।
ਸੁਣ ਤਾਂ ਲੈ, ਸੁਣ ਲੈ, ਸੁਣ ਲੈ।
ਵੀਰੇ, ਫੀਤਾ ਬੰਨ੍ਹ ਲਿਆ ਬੂਟਾਂ ਦਾ, 4 ਦਿਨ ਨਹੀਂ ਖੋਲਿਆ, 4 ਦਿਨਾਂ ਬਾਅਦ ਖੋਲੇਗਾ, ਐ ਤਾਂ ਖੋਲਣਾ ਨਹੀਂ। ਉਹ ਜਾਂ ਤਾਂ ਚਾਕੂ ਪਾਏਗਾ ਜਾਂ ਕੋਈ ਹੋਰ ਕੋਈ ਕੁਝ ਫਸਾ ਕੇ ਤਿੱਖੀ ਚੀਜ਼, ਫੇਰ ਖੁੱਲਦਾ ਹੈ ਗੰਢ ਉਹ। 4 ਦਿਨ ਪੁਰਾਣੀ ਗੰਢ ਖੋਲਣੀ ਇੰਨੀ ਔਖੀ ਹੋ ਜਾਂਦੀ ਹੈ, ਤੁਸੀਂ ਮੈਨੂੰ 70 ਸਾਲ ਪੁਰਾਣੀਆਂ ਗੰਢਾਂ ਫੜਾ ਰੱਖੀਆਂ ਨੇ। ਹੋਊਗਾ ਰਾਮਪੁਰਾ ਫੁੱਲ ਵੀ ਠੀਕ ਹੋਊਗਾ, 70 ਸਾਲ ਪੁਰਾਣੇ ਤਾਣੇ ਨੇ, ਉਲਝੇ ਹੋਏ ਨੇ।
ਠੀਕ ਹੈ ਜੀ। ਬਹੁਤ ਕੁਛ ਹੋਇਆ ਵਾ।
ਬੁਲਾਉਣ ਲੱਗ ਗਏ ਨਾ ਕਾਂਗੜ ਨੂੰ ਵਿਜੀਲੈਂਸ ਵਾਲੇ, ਕੱਢਾਂਗੇ ਕਿੱਥੇ ਕਿੱਥੇ ਕੋਠੀਆਂ, ਕਿੱਥੇ ਕਿੱਥੇ ਕਰਨੇ। ਹੁਣ ਕਿਵੇਂ ਕੀ ਕਹਿੰਦਾ ਹੁੰਦਾ, ਉਵੇਂ ਸਾਡੀਆਂ ਤਾਂ ਜੀ ਜ਼ਮੀਨਾਂ ਹੀ ਗਿਣੀ ਜਾਂਦੇ ਨੇ। ਕਿਉਂ ਨਹੀਂ ਗਿਣਾਂਗੇ ਬਈ? ਪਲਾਟ ਲਏ ਨੇ, ਜ਼ਮੀਨਾਂ ਲਈਆਂ ਨੇ, ਵਿਜੀਲੈਂਸ ਆਪਦਾ ਕੰਮ ਕਰੂਗੀ। ਤੂੰ ਦੇ ਜਵਾਬ ਭਾਈ ਜੇ ਸੱਚਾ ਹੈ। ਜੇ ਲੋਕਾਂ ਦਾ ਖਾਦਾ ਹੋਇਆ ਫੇਰ ਨਹੀਂ ਮੈਂ ਬਖਸ਼ਦਾ। ਲੋਕਾਂ ਦਾ 1 ਰੁਪਈਆ ਵੀ ਕੋਈ ਖਾ ਕੇ ਇਹ ਕਹਦੇ ਜੀ ਚਲੋ ਹੁਣ ਛੱਡੋ ਜੀ, ਅਸੀਂ ਕਿਹੜਾ ਹੁਣ ਜਿੱਤੇ ਆ ਜੀ, ਨਾ ਨਾ, ਜਿੱਤਿਆ ਹਾਰਿਆ, ਪੈਸੇ ਲੋਕਾਂ ਦੇ ਅਸੀਂ ਵਿਆਜ ਸਮੇਤ ਵਾਪਸ ਲਵਾਂਗੇ। ਤੁਹਾਡੇ ਸਾਹਮਣੇ ਦੇਖੋ, ਮੈਂ ਉਹਨਾਂ ਨੂੰ ਕਿਸੇ ਨੂੰ ਨਹੀਂ ਜਾਣਦਾ, ਮੈਂ ਕੋਈ ਮਾਫੀਆ ਨਹੀਂ ਬਣਾਉਣਾ। ਮੇਰੇ ਤੇ ਤੁਸੀਂ ਦੱਸ ਦਿਓ, ਮੈਂ ਕੋਈ ਆਪਦੇ ਭੂਆ ਦਾ ਮੁੰਡਾ, ਚਾਚੇ ਦਾ ਮੁੰਡਾ ਕੋਈ ਨਾ, ਨਾ ਮੈਂ ਬੱਸਾਂ ਦਾ ਮਾਫੀਆ ਪਾਉਣਾ, ਨਾ ਮੈਂ ਰੇਤੇ 'ਚ ਹਿੱਸਾ ਪਾਉਣਾ। ਰੇਤੇ ਵਾਲਾ 5.5 ਰੁਪਏ ਵਾਲੀਆਂ ਖੱਡਾਂ 50 ਹੋਰ ਤਿਆਰ ਨੇ ਹੁਣ, 3-4 ਦਿਨਾਂ ਨੂੰ ਉਹਨਾਂ ਦਾ ਵੀ ਉਦਘਾਟਨ ਕਰੂੰ। 5.5 ਰੁਪਏ, ਜੇ ਕੋਈ ਨੇੜੇ ਤੇੜੇ ਪੈਂਦੀ ਹੈ ਟਰਾਲੀ ਲੈ ਜਾਓ, ਚਾਰ ਬੰਦੇ ਲੈ ਜਾਓ, 5.5 ਰੁਪਏ ਭਰ ਲਿਓ ਆਪਦੀ। ਠੀਕ ਹੈ, ਪਹਿਲਾਂ ਹੀ ਕਰਦੇ ਹੁੰਦੇ ਸੀ ਯਾਰ।
ਹਾਂਜੀ, ਹਾਂਜੀ।
ਠੀਕ ਹੈ ਨਾ?
ਲੇਬਰ ਮਿਲਣ ਲੱਗੀ, ਦਿਹਾੜੀ ਮਿਲਣ ਲੱਗੀ।
ਹਾਂ, ਦਿਹਾੜੀ ਮਿਲਣ ਲੱਗੀ ਗਰੀਬਾਂ ਨੂੰ, ਠੀਕ ਹੈ। ਟਰੈਕਟਰ ਬਿਜੀ ਹੋ ਗਏ, ਟਰੈਕਟਰ ਟਰਾਲੀ ਜਿਹੜੀ ਹੈ ਉਹਦਾ ਉਹ ਹੈ। ਸੋ ਇਸ ਕਰਕੇ ਸਰਕਾਰ ਤੁਹਾਡੀ ਹੈ, ਫੈਸਲੇ ਤੁਹਾਡੇ ਹੱਕ 'ਚ ਹੋਣਗੇ। ਬਸ ਇੱਕ ਇੰਨਾ ਕੁ ਹੈ, ਪ੍ਰਮਾਤਮਾ ਭਲੀ ਕਰੇ ਕਿ ਹਾਂਜੀ, ਬਹੁਤ ਵੱਡੀ, ਬਹੁਤ।
ਸਾਡੇ ਸਹਿਯੋਗ ਦੀ ਲੋੜ ਹੈ।
ਮੈਂ ਉਹੀ ਕਹਿਣਾ, ਦੋ ਤਿੰਨ ਗੱਲਾਂ 'ਚ ਮੈਂ ਕਿਹਾ ਕਿ ਤੁਸੀਂ ਗਿਰਦੌਰੀਆਂ ਸਹਿਯੋਗ ਦਿਓ ਤੁਸੀਂ ਸਾਨੂੰ। ਹਾਂ, ਅੱਛਾ, ਜਿਵੇਂ ਇਹਨਾਂ ਨੇ ਦੱਸਿਆ ਵੀ ਰਾਮਪੁਰੇ ਦੇ ਘਪਲੇ ਨਹੀਂ ਨਿਬੜ ਰਹੇ, ਦਿਆਲਪੁਰੇ ਮਿਰਜੇ ਦੀ ਸੁਸਾਇਟੀ ਦਾ, ਮੈਨੂੰ ਨਹੀਂ ਪਤਾ ਲੱਗ ਸਕਦਾ ਹਰੇਕ ਥਾਂ ਤੋਂ। ਤੁਸੀਂ ਜੇ ਦੱਸੋਗੇ ਨਾ, ਸਾਨੂੰ ਪਤਾ ਲੱਗੂਗਾ। ਅਸੀਂ ਅੱਛਾ, ਉਦੋਂ ਬਾਅਦ ਅਸੀਂ ਨਾ ਕਰੀਏ ਫੇਰ ਗਲਤ ਆ। ਜੇ ਜਾਣਦੇ ਹੋਏ ਵੀ ਅੱਖਾਂ ਮੀਚੀਏ, ਫੇਰ ਅਸੀਂ ਗਲਤ ਆ। ਸੋ ਇੱਕ ਨਾ ਜਿਹੜੇ ਉਂਗਲ ਲਾਉਣ ਵਾਲੇ ਤੋਂ ਥੋੜਾ ਬਚਿਆ ਕਰੋ।
ਤਾਂ ਲਾ ਜਾਂਦਾ ਜੀ ਮੱਲੋ ਮੱਲੀ।
ਪਤਾ ਕੀ ਹੈ? ਇਹ ਕਿਵੇਂ ਹੁੰਦਾ, ਪਤਾ ਕੰਮ ਕਿਵੇਂ ਹੁੰਦਾ? ਇੱਕ ਬੰਦਾ ਜਾ ਕੇ ਨਾ ਲਾਲਾ ਜੀ ਦੀ ਦੁਕਾਨ 'ਚ ਖਲ ਦੀ ਬੋਰੀ ਤੇ ਬਹਿ ਗਿਆ ਜਾ ਕੇ ਨਾ, ਸ਼ਹਿਦ ਵਾਲਾ।